ਸਾਡਾ ਚਿੜੀਆਂ ਦਾ ਚੰਬਾ ਵੇ, ਬਾਬੁਲ ਅਸਾਂ ਉੱਡ ਵੇ ਜਾਣਾ।
ਨੀ ਆਓ ਨੀ ਆਓ, ਵਹੁਟੀ ਆ ਗਈ।
ਭਾਬੀ ਦੀ ਗੋਦੀ 'ਚ ਬੈਠ, ਹੌਲੀ ਕਿ ਦੇਣੇ ਬੈਠੀ ਹੁਣ। ਦੱਸ ਹੈ, ਥੋੜਾ ਭਾਰ ਪਾ।
ਦਿਓ ਪੈਸੇ।
ਚੱਕ ਚਰਖਾ ਲਪੇਟ ਤਾਰ ਤੰਦ ਨੂੰ ਨੀ, ਆਪਾਂ ਚੀਕੂ ਨੂੰ ਪਰਾਂ ਸਰਕਾਈਏ ਨੀ, ਚਰਖਾ ਫੇਰ ਕੱਤ ਲਈ, ਪਹਿਲਾਂ ਡੋਲੇ ਨੂੰ ਵਿਦਾ ਕਰ ਆਈਏ ਨੀ, ਚਰਖਾ ਫੇਰ ਕੱਤ ਲਈ।
ਲੈ ਵੀ ਪ੍ਰਾਹੁਣਾ ਮੰਜੇ ਤੇ, ਸਰਵਾਲਾ ਦੱਸ ਹੁਣ ਕਿੱਥੇ ਬੈਠੇ ਹੈ?
ਲੈ, ਤੇਰੇ ਲਈ ਤਾਂ ਅਸੀਂ ਕੁਰਸੀ ਡਾਈ ਹੈ।
ਅੱਛਾ।
ਹਾਂ, ਤੂੰ ਬੈਠ ਸਹੀ ਕੁਰਸੀ ਤੇ।
ਹੁਣੇ ਬਹਿ ਜਾਂਦੇ ਆ।
ਉਹ ਧਿਆਨ ਨਾਲ।
ਚੰਗਾ ਵੀ ਫਿਰ ਯਾਰ ਬਹਿਣ ਲੱਗੀ।
ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਛੰਦ ਪਰਾਗੇ ਥਾਲੀਆਂ।
ਆਈਏ ਜਾਈਏ,
ਇੱਕ ਮੇਰਾ ਬਾਈ ਲੈ ਗਿਆ, ਬਾਕੀ ਅਸੀਂ ਲੈ ਜਾਂਗੇ
ਸਾਰੀਆਂ।
ਦੇਖੋ Reetan Naal Preetan ਸੋਹਣੇ ਦੇਸ ਪੰਜਾਬ ਦੀਆਂ।